ਆ ਤਾਰਾਂ ਦਾ ਬਾਈ ਥੋੜਾ ਅੱਗੇ ਬਹੁਤ ਵਾਰੀ ਕਹਿ ਚੁੱਕੇ ਹਾਂ ਆਪਾਂ ਨੂੰ, ਇਹਨੂੰ ਕੋਈ ਹੱਥ ਨੂੰ ਕਿਹਾ ਤਾਰਾਂ ਤੂਰਾਂ ਕਰਾਓ, ਕੋਈ ਨਹੀਂ ਹੱਥ ਲੱਗਦਾ।
ਬੋਰਡ
ਆ ਤਾਰਾਂ ਦਾ ਬਾਈ ਥੋੜਾ ਅੱਗੇ ਬਹੁਤ ਵਾਰੀ ਕਹਿ ਚੁੱਕੇ ਹਾਂ ਆਪਾਂ ਨੂੰ, ਇਹਨੂੰ ਕੋਈ ਹੱਥ ਨੂੰ ਕਿਹਾ ਤਾਰਾਂ ਤੂਰਾਂ ਕਰਾਓ, ਕੋਈ ਨਹੀਂ ਹੱਥ ਲੱਗਦਾ। ਹੋਇਆ ਹੈ ਯਾਰ, ਤਾਂ ਨੈਟ ਵਾਲਾ ਹੀ ਹੈ।
ਕੱਲ ਭੈਣ ਨਹੀਂ ਆ, ਕੱਲ ਪਾਉਂਦੇ ਸੀ।
ਕੱਲ ਹੀ।
ਹਾਂਜੀ ਸਰ, ਕੀ ਮਾਮਲਾ ਹੈ? ਤੁਸੀਂ ਫਗਵਾੜਾ ਦੇ ਗਊਸ਼ਾਲਾ ਬਾਜ਼ਾਰ ਚ ਆਏ ਜੀ ਅੱਜ।
ਸਵੇਰੇ 7:10 ਤੇ ਫਾਇਰ ਦਫ਼ਤਰ ਟੈਲੀਫੋਨ ਆਇਆ ਸੀਗਾ ਜੀ ਵੀ ਗਊਸ਼ਾਲਾ ਰੋਡ ਤੇ ਤਾਰਾਂ ਨੂੰ ਅੱਗ ਲੱਗੀ ਹੈ। ਤੁਰੰਤ ਅਸੀਂ ਆਪਣੀ ਟੀਮ ਲੈ ਕੇ ਫਾਇਰ ਬ੍ਰਿਗੇਡ 'ਤੇ ਪਹੁੰਚੇ। ਮਸੀਤ ਰੋਡ ਤੇ ਮੋੜ ਦੇ ਉੱਪਰ ਖੰਭੇ ਦੇ ਉੱਪਰ ਤਾਰਾਂ ਨੂੰ ਅੱਗ ਲੱਗੀ ਹੋਈ ਸੀ, ਜਿਸ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ।
ਸਰ, ਉਹ ਤਾਰਾਂ ਦਾ ਪਤਾ ਲੱਗਾ ਜੀ, ਕਿਹੜੀਆਂ ਤਾਰਾਂ ਨੂੰ ਅੱਗ ਲੱਗੀ ਹੋਈ ਸੀ ਜੀ?
ਇਹ ਟੈਲੀਫੋਨ ਦੀਆਂ ਤੇ ਕੇਬਲ ਦੀਆਂ ਤੇ ਨੈੱਟ ਵਾਲੀਆਂ ਜੀ।
ਤੇ ਸਰ, ਉੱਥੇ ਤਾਰਾਂ ਦਾ ਜਿੱਦਾਂ ਜਿਸ ਹਿਸਾਬ ਨਾਲ ਤੁਸੀਂ ਦੇਖਿਆ ਵੀ ਤੇ ਤਾਰਾਂ ਦਾ ਜੰਜਾਲ ਜਿਹਾ ਬਹੁਤ ਜ਼ਿਆਦਾ ਬਣਿਆ ਹੋਇਆ ਉਸ ਖੰਭੇ ਦੇ ਉੱਤੇ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਉਸ ਲਈ?
ਇਹ ਮੌਕੇ ਤੇ ਜੇ ਨਾ ਪਤਾ ਲੱਗਦਾ ਅੱਗ ਲੱਗੀ ਦਾ, ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਸੀਗਾ, ਦੁਕਾਨਾਂ ਨੂੰ ਅੱਗ ਲੱਗ ਸਕਦੀ ਸੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਸਰ ਪ੍ਰਸ਼ਾਸਨ ਨੂੰ, ਜਿਹੜੀਆਂ ਇਹਨਾਂ ਨੇ ਤਾਰਾਂ ਇਸ ਹਿਸਾਬ ਨਾਲ ਲੱਗੀਆਂ ਹੋਈਆਂ ਕਿ ਉਹਦੇ ਉੱਤੇ ਇੰਨੀ ਜ਼ਿਆਦਾ ਅੱਗ ਉਹਨਾਂ ਨੂੰ ਪੈ ਗਈ ਜੀ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਜੀ, ਜਿਹੜਾ ਤਾਰਾਂ ਆ ਜ਼ਿਆਦਾ ਰੋਲ ਖੰਭੇ ਉੱਪਰ ਨਾ ਕੀਤੀਆਂ ਜਾਣ, ਲੋੜ ਮੁਤਾਬਕ ਹੀ ਤਾਰਾਂ ਲਾਈਆਂ ਜਾਣ।